ਸਾਹਿਬ, ਪਿੰਡ ਸਰਹਾਲੀ। ਔਰ ਪੰਚ ਸਾਹਿਬ ਸਾਡੇ ਮੌਜੂਦ ਆ, ਜੀਵਨ ਜੀ ਸੁਮਨ ਸਾਹਿਬ। ਔਰ ਆਪਾਂ ਇੱਕ ਨੱਤੀਆਂ ਦੀ ਗੱਲ ਕੀਤੀ ਸੀ ਮੁੰਡੇ ਨਾਲ ਵੱਡੇ ਨਾਲ। ਔਰ ਮੰਨਣੇ ਵਾਲੋ, ਆਪਾਂ ਤਿੰਨ ਸੋਨੇ ਦੀਆਂ ਨੱਤੀਆਂ ਬਣਾਈਆਂ, ਇਹਨਾਂ ਦੇ ਡੈਡੀ ਲਈ ਵੀ ਤੇ ਬੱਚਿਆਂ ਲਈ ਵੀ। ਪੰਚ ਸਾਹਿਬ ਦੇਣਗੇ ਆਪਣੇ ਹੱਥਾਂ ਨਾਲ। ਬਹੁਤ ਨਹੀਂ, ਤੁਹਾਡੀਆਂ ਇੱਕ ਇੱਕ ਸਾਰਿਆਂ ਦੀਆਂ ਇੱਕ ਇੱਕ। ਤੁਸੀਂ ਉਹਨਾਂ ਦਾ ਮਾਣ ਹੀ ਆ ਭਲਾ। ਇਹ ਇੱਕ ਕਿਹਾ ਸੀਗਾ ਮੈਂ ਸਾਡੇ ਲਈ ਤਿੰਨ ਬਣਵਾ ਲਏ। ਹਾਂਜੀ, ਹਾਂਜੀ। ਆਪਣਾ ਰਹਿਮਤਾਂ ਔਰ ਸੋਨਾ, ਇਹਦੀ ਕੋਈ ਕਮੀ ਨਹੀਂ। ਮੰਨਣੇ ਵਾਲੋ, ਸਾਰਾ ਦਰਬਾਰ ਇਸ ਸਾਲ ਸੋਨੇ ਦਾ ਬਣਾਤਾ, ਜਾ ਕੇ ਦਰਸ਼ਨ ਕਰੋ। ਸਾਰਾ ਦਰਬਾਰ ਸੋਨੇ ਦਾ, ਚਾਂਦੀ ਦਾ ਬਣਿਆ ਹੋਇਆ ਔਰ ਸਾਨੂੰ ਖੁਸ਼ੀਆਂ ਮਿਲਦੀਆਂ। ਤੇ ਮੰਨਣੇ ਵਾਲਿਓ, ਗੱਲ ਇਦਾਂ ਆ, ਜੋ ਮੇਲੇ 'ਚ ਕਹਿ ਦੇਣਾ ਉਹ ਕਰਨਾ ਆ। ਇਹ ਜਿਹੜਾ ਮੇਲਾ ਆ ਮੰਨਣੇ ਵਾਲਿਓ, ਇਹ ਬੜੀ ਰਹਿਮਤਾਂ ਦੇ ਨਾਲ ਤੁਰਿਆ ਹੋਇਆ। ਲੱਖ ਦਾਤਾ ਸਿੱਧ ਬਲੀ ਦੀ ਸ਼ਕਤੀ ਆ। ਮੈਨੂੰ ਕਹਿੰਦੇ, "ਬਾਬਾ ਜੀ, ਫੋਨ ਤੇ ਮੀਂਹ ਦਿਸਿਆ ਆ 9 ਵਜੇ ਦਾ।" ਮੈਂ ਕਿਹਾ, ਫੋਨ ਤੇ ਦਿਸਿਆ, ਐਂ ਤਾਂ ਦਿਖਾਇਆ ਨਹੀਂ ਸਾਨੂੰ। ਜੇ ਦਿਖਾਏਗਾ ਫੇਰ ਔਖਾ, ਕੁਛ ਨਹੀਂ ਹੁੰਦਾ। ਮਹਿਫਲ ਵਿੱਚ ਬੈਠੇ ਆ ਔਰ 10 ਤਰੀਕ ਦੀ ਮਹਿਫਲ ਆਪਣੀ ਚੱਲ ਰਹੀ ਹੈ। ਐਸੀ ਤਰ੍ਹਾਂ ਮੰਨਣੇ ਵਾਲੋ, ਸੁਬਹ ਨੂੰ ਬਹੁਤ ਸਾਰੇ ਕਲਾਕਾਰ ਜਿਹੜੇ ਦਰਬਾਰ ਤੇ ਹਾਜ਼ਰੀ ਲਗਾਉਣਗੇ ਔਰ 12 ਤਰੀਕ ਨੂੰ ਛਿੰਝ ਮੇਲਾ, ਜਿਹਦੇ ਵਿੱਚ ਮੰਨਣੇ ਵਾਲੋ ਸੋਨੇ ਦਾ ਬੁਲਟ ਮੋਟਰਸਾਈਕਲ ਬੜੇ ਸੋਹਣੇ ਤਰੀਕੇ ਨਾਲ ਬਣਿਆ ਔਰ ਜਿਹਦਾ ਸਨਮਾਨ ਭਲਵਾਨਾਂ ਦਾ ਸਰਪੰਚ ਸਾਹਿਬ ਦੇ ਹੱਥੋਂ ਹੋਏਗਾ ਔਰ ਪੂਰੀ ਪੰਚਾਇਤ। ਮੰਨਣੇ ਵਾਲਿਓ, ਲੱਖ ਦਾਤਾ ਸਿੱਧ ਬਲੀ ਦੀ ਕਿਰਪਾ ਆ ਔਰ ਮੇਰੇ ਵੱਲੋਂ ਸਿੱਧ ਬਲੀ ਮਿਹਰਾਂ ਕਰਨ ਔਰ ਅਗਲੇ ਸਾਲ ਨੂੰ ਮੰਨਣੇ ਵਾਲਿਓ ਆਪਾਂ ਛੋਟੇ ਮੁੰਡੇ ਨੂੰ ਡਾਇਮੰਡ ਦੀ ਮੁੰਦੀ ਪਾਵਾਂਗੇ ਮੈਂ। ਔਰ ਰਾਜੀ ਰਹੋ ਮੰਨਣੇ ਵਾਲਿਓ। ਸਵੇਰ ਨੂੰ ਗੌਰਵ ਦਾ ਵੀ ਸਨਮਾਨ ਹੋਣਾ ਸੋਨੇ ਦੇ ਲੋਕਟ ਦੇ ਨਾਲ, ਬਿੰਦੇ ਦਾ ਵੀ ਹੋਣਾ ਔਰ ਗਾਉਣ ਵਾਲਿਆਂ ਲਈ ਵੀ ਹੋਣਾ। ਗਾਉਣ ਵਾਲੀਆਂ ਬੀਬੀਆਂ ਜਿਹੜੀਆਂ, ਇਹਨਾਂ ਨੂੰ ਮੈਂ ਸੋਨੇ ਦੀਆਂ ਵਾਲੀਆਂ ਕਹੀਆਂ, ਉਹਨਾਂ ਨੂੰ ਸੋਨੇ ਦੀਆਂ ਵਾਲੀਆਂ। ਮੰਨਣੇ ਵਾਲਿਓ, ਮੈਨੂੰ ਸਾਰੇ ਜਣੇ ਪੁੱਛਦੇ ਰਹਿੰਦੇ ਕਿ ਇੰਨੇ ਖਰਚੇ ਕਿੱਦਾਂ ਕਰਦੇ। ਫਿਰ ਜਦੋਂ ਮੇਰੇ ਕੋਲ ਕੈਨੇਡਾ ਆਉਂਦੇ ਆ, ਉਹਨਾਂ ਨੂੰ ਪਤਾ ਲੱਗਦਾ ਵੀ ਰੈਸਟੋਰੈਂਟ।